ਲਓ ਜੀ, ਪਹਿਲਾਂ ਕਹਿੰਦੇ ਸੈਲਫ ਸੁਣੋ, ਪਹਿਲੀ ਸੈਲਫ ਸਟਾਰਟ ਹੈ, ਉੱਨੀ ਸੌ ਚੌਂਤੀ ਮਾਡਲ ਫੋਰਡਸਨ ਮੇਜਰ। ਮੈਂ ਕਹਿੰਦਾ ਵੀ ਪੁਰਾਣਾ ਬਜ਼ੁਰਗ ਹੈ ਫੋਰਡ ਦਾ ਤੇ ਅੱਜ ਵੀ ਦਾਣੇ ਗਿਣਦਾ ਇੰਜਣ। ਕਈਆਂ ਦਾ ਸੈਲਫ ਸੁਣ ਕੇ ਨਾ ਖੂਨ ਵੱਧ ਗਿਆ ਹੋਣਾ ਪਾਈਆ। ਤੇ ਆਪਾਂ ਸਾਰੀ ਗੱਲ ਦੱਸਾਂਗੇ, ਸਾਰੀ ਗੱਲ ਕਰਾਂਗੇ। ਜਿਹੜਾ ਬੰਦਾ ਇਹਨੂੰ ਲੈ ਕੇ ਆਇਆ ਸੀ, ਸਾਡੇ ਬਾਪੂ ਜੀ, ਉਹਨਾਂ ਨਾਲ ਪੂਰੀ ਗੱਲਬਾਤ ਕਰਾਵਾਂਗੇ, ਕਿੱਥੇ ਖੜਾ ਹੈ, ਕਿਹੜੀ ਜਗ੍ਹਾ ਹੈ ਤੇ ਕਿਵੇਂ ਲਿਆਂਦਾ ਸੀ, ਕਿੰਨੇ ਦਾ ਲਿਆਂਦਾ ਸੀ, ਭੋਰਾ ਭੋਰਾ ਗੱਲ ਆਪਾਂ ਬਾਪੂ ਜੀ ਨਾਲ ਕਰਾਂਗੇ। ਆ ਜਾਓ ਸਾਰੇ। ਪਹਿਲਾਂ ਮੈਂ ਚੱਲਦੇ ਚ ਤੁਹਾਨੂੰ ਪਹਿਲਾਂ ਪੂਰਾ ਚਾਰ ਚੁਫੇਰਾ ਘੁਮਾ ਕੇ ਦਿਖਾ ਦਿਆਂ। ਆਹ ਦੇਖ ਲਓ, ਇੰਗਲੈਂਡ ਦਾ ਲੋਗੋ ਹੈਗਾ ਜਿੱਥੋਂ ਇਹ ਬਣ ਕੇ ਆਇਆ। ਲਾਈਟਾਂ ਦੇ ਉੱਤੇ ਇਹਦੇ ਮੇਡ ਇਨ ਇੰਗਲੈਂਡ ਲਿਖਿਆ ਹੋਇਆ, ਉੱਨੀ ਸੌ ਚੌਂਤੀ ਲਿਖਿਆ ਹੋਇਆ। ਆਹ ਵੇਖ ਲਓ ਤੁਸੀਂ, ਸਪੈਸ਼ਲੀ ਤੌਰ ਦੇ ਉੱਤੇ ਬ੍ਰਿਟਿਸ਼ ਮੋਟਰ ਕਾਰ ਉੱਨੀ ਸੌ ਛਪੰਜਾ ਲਿਖਿਆ ਕਿ ਛੱਤੀ ਲਿਖਿਆ, ਮੈਨੂੰ ਸਮਝ ਨਹੀਂ ਆਇਆ, ਪਰ ਜਿਹੜਾ ਮਾਡਲ ਦੱਸਿਆ ਜਾਂਦਾ ਇਹ, ਇਹਦੇ ਤੇ ਬਾਹਲੀ ਜਗ੍ਹਾ ਦੇ ਉੱਤੇ ਉੱਨੀ ਸੌ ਚੌਂਤੀ ਲਿਖਿਆ ਹੋਇਆ। ਆਹ ਦੇਖ ਲਓ ਤੁਸੀਂ ਅੰਦਰੋਂ ਜਿਹੋ ਜਿਹੀ ਬਣਾਵਟ ਹੈਗੀ ਹੈ। ਤੇ ਆਜੋ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਥੋੜ੍ਹੀ ਜਿਹੀ। ਪਹਿਲਾਂ ਆਪਾਂ ਬੰਦ ਕਰਵਾ ਲਈਏ ਇਹਨੂੰ।
ਪਹਿਲਾਂ ਰੱਸੇ ਨਾਲ ਕਰਦੇ ਹੁੰਦੇ।
ਅੱਛਾ, ਉੱਨੀ ਸੌ ਚੌਂਤੀ ਹੈ।
ਪੁਲੀ ਨਾਲ ਲੱਗੀ ਇਹਦੇ, ਇਨਬਿਲਟ ਪੁਲੀ ਹੈ।
ਆਹ ਅੱਛਾ, ਠੀਕ ਹੈ। ਇਹ ਅੱਗੇ ਨਹੀਂ ਬਈ, ਉਹ ਨਹੀਂ ਹੁੰਦੀ ਇਹ
ਕਿਵੇਂ ਗੇਅਰ ਇਹਦਾ ਚੱਲਦੀ ਹੈ।
ਮਤਲਬ ਹੈ?
ਪਹਿਲਾਂ ਸਟਾਰਟ ਕਰਨਾ ਹੋਵੇ ਤਾਂ ਇਸ ਪੁਲੀ ਤੋਂ ਹੁੰਦਾ ਸੀ ਪਹਿਲਾਂ।
ਨਹੀਂ ਨਹੀਂ, ਉਹ ਇੱਥੋਂ ਹੁੰਦਾ ਸੀ, ਯਾਨੀ ਕਿ ਇੱਧਰ ਨੂੰ ਖਿੱਚਿਆ ਜਾਂਦਾ ਇਹ। ਇਹ ਉਹ ਉੱਥੇ ਅੱਗੇ
ਉਹ ਹੈ ਨਹੀਂ ਅੱਗੇ ਵਾਲਾ, ਅੱਗੇ ਵਾਲਾ ਵੀ ਹੈਗਾ, ਅੱਗੇ ਵਾਲਾ ਇੱਥੇ ਹੁੰਦਾ, ਪਰ ਉਹ ਚੱਕਣੀ ਪੈਂਦੀ ਹੈ ਪੁਲੀ ਨਾਲ, ਉਹ ਇਨਬਿਲਟ ਹੀ ਹੈ।
ਹੈ। ਅੱਛਾ, ਉਹ ਪੁਲੀ ਵਿੱਚ ਹੀ ਦਿੱਤੀ ਵੀ ਹੈ ਵੀ ਉਹ ਉੱਥੇ ਪਾਓ ਰੱਸਾ ਤੇ ਇੱਧਰ ਅੱਗੇ ਲਾਓ ਲੱਤ ਤੇ ਖਿੱਚ ਲਓ। ਠੀਕ ਹੈ। ਫੋਰਡਸਨ ਹੈ, made in England, made in England.
Leak ਹੋ ਰਹੀ ਹੈ।
ਲਓ ਜੀ, ਇੰਗਲੈਂਡ ਦਾ ਬਣਿਆ ਹੋਇਆ ਤੇ ਉਹ ਸਾਹਮਣੇ ਸਾਡੇ ਬਾਪੂ ਜੀ ਬੈਠੇ ਆ, ਇਹ ਲੈ ਕੇ ਆਏ ਸੀ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ
ਬਾਪੂ ਜੀ ਦੀ ਡੇਟ ਆਫ ਬਰਥ ਕੀ ਬਣਦੀ ਉਸ ਹਿਸਾਬ ਨਾਲ ਫਿਰ? ਇਹ ਕਿੰਨੇ ਸਾਲਾਂ ਦਾ ਹੋ ਗਿਆ? ਤੇ ਉਧਰੋਂ ਬਾਪੂ ਜੀ ਦਾ ਫਿਰ ਹਿਸਾਬ ਕਿਤਾਬ ਤਾਂ ਫਿਰ ਉਧਰੋਂ ਆ ਇੰਨਾ ਪੁਰਾਣਾ ਨੇ, ਮੈਂ ਤਿੰਨ ਤਿੰਨ ਚੀਜ਼ਾਂ ਇੱਥੇ।
ਮੇਨ ਹੈਡ ਨੂੰ।
ਕਿੰਨੀ ਉਮਰ ਹੋ ਗਈ ਇਹਦੀ ਉੱਨੀ ਸੌ ਚੌਂਤੀ ਤੋਂ ਲੈ ਕੇ ਟਰੈਕਟਰ ਦੀ?
ਚੌਂਤੀ ਚਾਲੀ ਮੰਨ ਲਾ।
ਚਾਲੀ ਤੇ ਸੱਠ ਉਹ ਤੇ ਤੇਈ ਉੱਤੇ।
ਤੇ ਤੇਈ ਆ ਤੇ ਸੱਠ ਅੱਸੀ ਤਿਰਾਸੀ।
ਨਟ ਨੁੱਟ ਲੈ ਕੇ।
ਬਾਪੂ ਜੀ ਤੇ ਫਿਰ ਟਰੈਕਟਰ ਦੋਨੇ ਹਾਣ ਪਰਵਾਣੀ ਹੈ।
ਬਸ ਸੋਲਾਂ ਸਾਲ ਦਾ ਉਹ, ਸੋਲਾਂ ਸਤਾਰਾਂ ਹੈ।
ਨੱਬੇ ਪਚਾਨਵੇਂ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਸਾਲ ਦੇ।
ਕੜੀ ਕੋ ਨਹੀਂ ਹੈਡ ਗਏ ਬਾ ਹੈਡ ਗਏ ਵਾਟਰ ਵਾਡੀ ਕੇ ਵਿੱਚ
ਅੱਛਾ, ਇਹ ਤਾਂ ਹੋਣੀ ਚਾਹੀਦੀ ਸੀ।
ਖੜੇ ਰੇਟ ਸੈਲਫ ਮਾਰੀਏ, ਸੈਲਫ ਮਾਰੀਏ ਫੈਨ ਵਾਲ ਤੋਂ ਜਾਂ ਤਾਂ ਕੋਈ ਧੱਕਾ ਲੱਗ ਜਾਏਗਾ।
ਪਹਿਲਾਂ ਤਾਂ
ਖਰਚਾ ਖੁਰਚਾ ਤਾਂ ਬਾਪੂ ਜੀ ਦਾ ਘੱਟ ਹੁੰਦਾ ਹੋਣਾ ਮੈਨੂੰ ਲੱਗਦਾ ਫਿਰ। ਖਰਚਾ ਖੁਰਚਾ ਇਹਦਾ ਬਾਈ ਬੂਈ ਤੇ
ਖਰਚਾ ਤਾਂ ਇਹਦਾ ਥੋੜ੍ਹਾ ਹੀ ਹੈ, ਥੋੜ੍ਹਾ ਜਿਹਾ ਖਰਚਾ ਤਾਂ।
ਹੈਂ ਹਿਸਾਬ ਸਿਰ ਜਿਹੜਾ ਹੁੰਦਾ ਹੋਣਾ ਖਰਚਾ ਮੈਨੂੰ ਲੱਗਦਾ।
ਘੰਟੇ ਦਾ ਢਾਈ ਲੀਟਰ ਤੇ
ਇਹ ਵਾ ਵਧੀਆ ਯਾਰ, ਤੂੰ ਸਾਂਭੀ ਬੈਠੇ ਹੋ ਇੰਨੀ ਵਿਰਾਸਤ ਪੁਰਾਣੀ ਕਹਿੰਦੇ।
ਪਹਿਲਾਂ ਮੈਂ ਚੰਗਾ ਟਰੈਕਟਰ ਸਾਂਭਿਆ ਸੀ।
ਉਹ ਵੀ ਫੋਰਡਸਨ ਨਹੀਂ ਸੀ ਆਪਣੇ ਕੋਲੇ, ਇੱਕੋ ਜਿਹੀ ਸੀ ਇਹ।
ਹਾਂ ਹਾਂ, ਇਹ ਤਾਂ ਦਬਾ ਕੇ ਹੀ ਲਿਆ ਸੀ ਮੈਂ।
ਹੂੰ ਹੂੰ
ਉਹ ਲਿਆਂਦਾ ਬਾਂਬਾਂ ਤੋਂ ਲਿਆਂਦਾ ਸੀ, ਬਾਂਬਾ ਅੜਾਂਗਾ ਉੱਥੋਂ ਲਿਆਂਦਾ ਸੀ ਉਹ ਟਰੈਕਟਰ।
ਹਾਂ, ਉਧਰੋਂ ਨਵਾਂ ਲਿਆ ਸੀ ਜਮਾਂ ਨਵਾਂ।
ਹਾਂ ਹਾਂ, ਨਵਾਂ।
ਉਹ ਕਿੰਨੇ ਦਾ ਆਇਆ ਸੀ ਉਦੋਂ ਨਵਾਂ?
ਉਹ ਤੋਂ ਵੀਹ ਹਜ਼ਾਰ ਦਾ ਆਇਆ ਸੀ।
ਵੀਹ ਹਜ਼ਾਰ ਦਾ। ਕਿਹੜੇ ਇਹਦੇ ਨਾਲ ਇਹਦੇ ਨਾਲ ਦਾ ਹੀ ਸੀ ਜਮਾਂ ਹੀ? ਉਹ ਵੀ ਆਪਣਾ
ਉਹ ਵੀ ਫੋਰਡਸਨ ਮੇਜਰ ਹੀ ਸੀ।
ਲੜਾਈ ਤੋਂ ਆਪਣੇ ਆਜ਼ਾਦੀ ਤੋਂ ਬਾਅਦ ਦਾ ਕਿ ਪਹਿਲਾਂ ਲਿਆ ਸੀ?
ਨਾ, ਸੰਤਾਲੀ ਤੋਂ ਪਹਿਲਾਂ ਨਹੀਂ ਆਇਆ ਕੋਈ ਵੀ।
ਸੰਤਾਲੀ ਤੋਂ ਪਹਿਲਾਂ ਦੀ ਗੱਲ ਹੈ। ਅੱਛਾ
ਉਦੋਂ ਟਰੈਕਟਰ ਹੀ ਨਹੀਂ ਆਇਆ ਕੋਈ, ਪਹਿਲਾਂ ਇਹੀ ਆਏ ਸੀ ਬਠਿੰਡੇ 'ਚ, ਸੱਤ ਟਰੈਕਟਰ ਆਏ ਸੀਗੇ।
ਅੱਛਾ, ਇਹ ਬਠਿੰਡੇ ਨਿਕਲਿਆ ਹੋਇਆ ਟਰੈਕਟਰ ਹੈ।
ਹਾਂ, ਇਹ ਬਠਿੰਡੇ ਨਿਕਲੇ ਨੇ
ਤੇ ਇਹ ਆਪਣਾ ਤੁਹਾਡੇ ਕੋਲੇ ਸੰਤਾਲੀ ਤੋਂ ਪਹਿਲਾਂ ਦਾ ਹੈ,
ਪਿੱਛੋਂ ਦਾ।
ਤੇ ਜਿਹੜਾ ਤੁਸੀਂ ਲਿਆ ਸੀਗਾ?
ਉਹ ਉਹ ਵੀ ਪਿੱਛੋਂ ਦਾ।
ਅੱਛਾ, ਮੇਕਿੰਗ ਇਹਦੀ ਉਦੋਂ ਦੀ ਹੈ ਫਿਰ।
ਸੰਤਾ ਸੰਤਾਲੀ ਤੋਂ ਪਹਿਲਾਂ ਤਾਂ ਕੋਈ ਟਰੈਕਟਰ ਹੀ ਨਹੀਂ ਸੀ।
ਹੂੰ
ਬਣ ਗਏ ਉਦੋਂ ਦੇ, ਮੈਨੂਫੈਕਚਰਿੰਗ ਇਹਨਾਂ ਦਿੱਲੀ ਹੋਈ ਹੈ।
ਡੀ ਟੀ ਚੌਦਾਂ ਸੀਗਾ, ਉਹ ਬਠਿੰਡੇ ਖੜਾ ਇੱਕ ਸਰਦਾਰਾਂ ਦੇ,
ਹੂੰ ਅੱਛਾ ਅੱਛਾ,
ਪਤਲਾ ਜਿਹਾ ਟਾਇਰ, ਥੋੜ੍ਹੇ ਪਤਲੇ ਪਤਲੇ ਟਾਇਰ
ਉਦੋਂ ਫਿਰ ਇਹੀ ਚੱਲਦੇ ਨੇ, ਹੋਰ ਵੀ ਟਰੈਕਟਰ ਚੱਲਦੇ ਹੁੰਦੇ ਸੀ ਬਾਪੂ ਜੀ?
ਹੋਰ ਸੀਗੇ, ਬਾਈਲਾਰ ਸੀਗੇ,
ਬਾਈਲਾਰਸ, ਹਾਂ, ਉਹ ਵਿਨੂ ਢਿੱਲੋਂ ਵਾਲਾ ਜਿਹੜਾ ਵਿਨੂ ਢਿੱਲੋਂ ਨੇ ਯੂਜ਼ ਕੀਤਾ ਸੀ, ਉਹ ਇਹਦੇ ਬਰਾਬਰ ਦਾ ਸੀਗਾ ਉਦੋਂ।
ਬਾਇਲਾ
ਬਾਈਲਾਰ ਸੀ। ਇੱਕ ਇਦੋਂ ਹੋਰ ਵੱਡਾ ਸੀ ਫੋਰਡਸਨ, ਉਹ ਉਹ ਸੀਗਾ ਨੱਬੇ ਹਾਰਸ ਪਾਵਰ ਦਾ, ਬਹੁਤ ਵੱਡਾ ਟਰੈਕਟਰ, ਛੇ ਸਿਲੰਡਰ।
ਹੂੰ ਤੇ ਇਹ ਇਹਨਾਂ ਦੀ ਵੀ ਉਵੇਂ ਆਉਂਦੀ ਜਿਵੇਂ ਆਪਾਂ ਕਹਿੰਦੇ ਉਹ ਜਿਵੇਂ ਦੋ ਸੌ ਪਚੱਤਰ ਆ ਗਿਆ, ਡੀ ਆਈ ਆ ਗਿਆ, ਉਵੇਂ ਇਹਨਾਂ ਦੀ ਪਾਵਰ ਹੈ।
ਸੁਪਰ ਫੋਰਡਸਨ ਮੇਜਰ ਹੈਗਾ ਗੜ ਵਾਲਿਆਂ ਕੋਲੇ,
ਅੱਛਾ, ਇੱਥੇ ਆਪਣਾ ਹੀ ਖੜਾ।
ਸੁਪਰ ਲੱਗੀ, ਉਹ ਬੀਕਾਨੇਰ ਖੜਾ।
ਅੱਛਾ, ਬੀਕਾਨੇਰ ਖੜਾ।
ਤੇ ਉਦੋਂ ਫਿਰ ਮੋਟਰਸਾਈਕਲ ਕਿਹੜੇ ਆਉਂਦੇ ਹੁੰਦੇ ਸੀ ਇਹਨਾਂ ਵੇਲੇ?
ਹਾਂ, ਹੈ ਹੀ ਨਹੀਂ ਸੀ
ਮੋਟਰਸਾਈਕਲ ਉਦੋਂ ਹੈ ਨਹੀਂ ਸੀ ਅਜੇ
ਉਦੋਂ। ਸਾਈਕਲ ਹੀ ਸਾਡੇ ਬਾਣੀਆਂ ਨੇ ਇੱਕ ਲਿਆਂਦਾ ਸੀ, ਹਰ ਕਰੀਸਰ
ਅੱਛਾ।
ਸਾਈਕਲ ਸੀ, ਉਹ ਆਇਆ ਸੀ
ਤੇ ਮੋਟਰਸਾਈਕਲ ਫਿਰ ਤੁਸੀਂ ਪਹਿਲਾਂ ਕਿਹੜਾ ਦੇਖਿਆ ਜੀ?
ਬੱਲੇ। ਹਾਂ, ਉਹ ਤਾਂ ਦੇਖਿਆ ਹੀ ਨਹੀਂ ਗਾ, ਕੋਈ ਯਾਦ ਨਹੀਂ ਗੱਲ ਆਉਂਦੀ।
ਮੋਟਰਸਾਈਕਲ ਕਿਹੜਾ ਦੇਖਿਆ ਸੀ ਪਹਿਲਾਂ? ਹੈਂ? ਅੱਛਾ, ਚਲਾਇਆ ਵੀ ਨਹੀਂ ਤੁਸੀਂ ਮੋਟਰਸਾਈਕਲ ਕਦੇ?
ਮੋਟਰਸਾਈਕਲ ਤਾਂ ਯਾਰ ਥੋੜੇ ਦਿਨਾਂ ਦੇ ਚੱਲੇ ਨਾ।
ਅੱਛਾ,
ਹਾਂ,
ਠੀਕ ਹੈ।
ਸਾਈਕਲ ਤਾਂ ਚਲਾਇਆ, ਸਾਈਕਲ ਤਾਂ ਸੀਗਾ।
ਅੱਛਾ
ਤੇ ਇੱਕ ਪਟਵਾਰੀ ਸੀ ਮੇਰਾ ਯਾਰ ਦੋਸਤ ਬਠਿੰਡਾ ਦਾ ਬਾਣੀਆ,
ਅੱਛਾ ਜੀ।
ਉਹ ਸਾਈਕਲ ਤੇ ਆਉਂਦਾ ਹੁੰਦਾ, ਤੇ ਬਾਕੀ ਸਾਈਕਲ ਨਹੀਂ ਸੀ
ਮੋਟਰਸਾਈਕਲ ਤੁਸੀਂ ਸਾਰੀ ਉਮਰ ਚਲਾਇਆ ਨਹੀਂ, ਟਰੈਕਟਰ ਤੇ ਰਹੇ ਹੋ।
ਨਾ।
ਗੱਡੀਆਂ ਕੋਈ ਜੀਪ ਗੱਡੀ ਕੋਈ ਕਾਰ?
ਹਾਂ ਹਾਂ, ਪਹਿਲਾਂ ਗੱਟੂ ਹੁੰਦਾ ਸੀਗਾ।
ਅੱਛਾ, ਗੱਟੂ ਉਹ ਕਿਵੇਂ ਹੁੰਦਾ?
ਹਾਂ ਹਾਂ,
ਆ ਫੀਟਰ ਜੇ ਕੋਈ ਟਰੱਕ ਉਹ ਪੁਰਾਣੇ
ਪੁਰਾਣੇ ਟਰੱਕ
ਉਹ ਪੁਰਾਣਾ ਛੋਟਾ,
ਗਦਰ ਫਿਲਮ ਵਾਲਾ,
ਉਹ ਕਹਿੰਦਾ ਉਹ ਗੱਟੂ ਜਿਹਾ, ਹਾਂ, ਭੂੰਡ
ਹਾਂ,
ਉਹ ਵੱਡੇ ਟਰੱਕ ਜੇ ਉਹ।
ਜੇ
ਛੋਟੇ ਛੋਟੇ ਸੀ ਉਹ, ਫੋਰ ਬਾਈ ਫੋਰ ਸੀ, ਤੇ ਚਾਰੇ ਟਾਇਰ ਸਾਰੇ
ਅੱਛਾ ਅੱਛਾ,
ਟੈਂਕ ਜੇ ਨਹੀਂ ਹੁੰਦੇ ਕਹਿੰਦੇ
ਲੱਗਦੇ ਸੀਗੇ।
ਹਾਂਜੀ,
ਫੌਜੀਆਂ ਵਾਲੇ।
ਉਹ ਉਹ ਉਹਦੀ ਉਹਦੀਆਂ ਬੱਸਾਂ ਬਣਾਈਆਂ ਸੀ, ਉਹ ਬੱਸ ਬੱਸਾਂ ਦੇਖੀ ਉਹ ਚਲਾਈਆਂ।
ਅੱਛਾ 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 ਅੱਛਾ, ਠੀਕ ਹੈ।
ਉਹਦੇ ਟਿੱਬੇ ਹੁੰਦੇ ਸਾਡੇ।
ਅੱਛਾ ਅੱਛਾ, ਦੇਖ ਲਾ ਨਾ ਯਾਰ ਸਮਾਂ ਇਹ, ਮੈਂ ਕਹਿੰਦਾ ਤੁਸੀਂ ਕਰਮ ਵਾਲੇ ਹੋ ਮੈਨੂੰ ਲੱਗਦਾ। ਉਹ ਚਿੱਠੀਆਂ ਚਿੱਠੀਆਂ ਤੋਂ ਵੀ ਪਹਿਲਾਂ ਸ਼ਾਇਦ ਉਹ ਚਿੱਠੀਆਂ ਵੀ ਨਹੀਂ ਹੁੰਦੀਆਂ ਹੋਣੀਆਂ ਬਾਪੂ ਜੀ।
ਹਾਂ
ਹਾਲ ਚਾਲ ਪੁੱਛਣ ਵਾਸਤੇ ਉਦੋਂ ਚਿੱਠੀਆਂ ਹੁੰਦੀਆਂ ਸੀਗੀਆਂ ਕਦੇ ਵਿਰਲੀਆਂ ਮੈਨੂੰ ਲੱਗਦਾ ਨਾ।
ਹਾਂ,
ਕਿੰਨੇ ਦਿਨਾਂ ਤੋਂ ਪਹੁੰਚਦੀ ਹੁੰਦੀ ਸੀ?
ਉਦੋਂ ਪੜ੍ਹ ਪੜ੍ਹਦੇ ਨਹੀਂ ਸੀ ਕੋਈ।
ਅੱਛਾ
ਸਾਡੇ ਪਿੰਡ ਦਾ ਇੱਕ ਸਿੰਪਾ ਪੜ੍ਹਿਆ ਸੀਗਾ, ਉਹ ਵੀ ਕੈਨੇਡਾ ਕਨੂਡਾ ਗਿਆ ਸੀ, ਉਹਦਾ ਪਿਓ ਉੱਥੇ ਫਾਰਸੀ ਉਹ ਪੜ੍ਹਿਆ ਸੀਗਾ, ਅੰਗਰੇਜ਼ੀ ਉਹ ਪੜ੍ਹਿਆ ਸੀਗਾ।
ਅੱਛਾ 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 ਜੀ, ਹਾਂਜੀ
ਫਿਰ ਜਦੋਂ ਛੁੱਟੀ ਆਉਂਦਾ ਕਿਤੇ, ਉਹ ਹੋਰ ਗੁਰਮੁਖੀ 'ਚ ਚਿੱਠੀਆਂ ਆਉਂਦੀਆਂ ਸੀਗੀਆਂ ਜਾਂ ਉਰਦੂ 'ਚ।
ਹਾਂਜੀ, ਗੁਰਮੁਖੀ ਚ, ਹਾਂਜੀ।
ਮੈਂ ਉਰਦੂ ਦੇ ਸੱਤ ਜਮਾਤਾਂ ਪਾਸ ਸੀਗਾ।
ਅੱਛਾ, ਤੁਸੀਂ ਸੱਤ ਉਰਦੂ ਦੀਆਂ ਪੜ੍ਹੇ ਹੋਏ ਹੋ।
ਹਾਂ
ਨਾਮ ਨੂੰ ਵਧੀਆ ਲਿਖ ਲੈਂਦੇ ਹੋ ਹਜੇ ਵੀ ਉਰਦੂ ਚ?
ਹਾਂ, ਪਤਾ ਨਹੀਂ ਲੱਗਦਾ ਹੁਣ, ਯਾਦ ਨਹੀਂ ਰਹਿੰਦੀ ਗੱਲ।
ਹੁਣ ਨੀ ਪਤਾ ਲੱਗਦਾ ਹੈਂ। ਪਹਿਲਾਂ ਵਧੀਆ ਪੜ੍ਹ ਲਿਖ ਲਿਆ, ਮਤਲਬ ਉਰਦੂ ਪੜ੍ਹਦੇ ਸੀ, ਵਧੀਆ ਲਿਖਦੇ ਵੀ ਸੀ।
ਹਾਂ
ਦੇਖ ਲਾ ਨਾ ਯਾਰ ਉਹ ਵੇਲੇ ਦੀਆਂ ਗੱਲਾਂ। ਕਿੱਥੇ ਫਿਰ ਤੁਸੀਂ ਸੱਤ ਕਿੱਥੇ ਪੜ੍ਹੀਆਂ ਸੀ, ਬਠਿੰਡੇ ਹੀ?
ਨਾ, ਰਾਮਪੁਰਾ ਮੰਡੀ।
ਹੋਰ ਰਾਮਪੁਰਾ ਮੰਡੀ।
ਮੇਰੇ ਨਾਨਕੇ ਸੀ ਢੱਡੇ, ਉੱਥੇ ਰਹਿੰਦੇ ਸੀ।
ਅੱਛਾ, ਢੱਡੇ। ਆਪਾਂ ਤਾਂ ਪਹਿਲਾਂ ਤੋਂ ਮਹਿਤੇ ਹੀ ਰਹਿੰਦੇ ਸੀਗੇ।
ਹਾਂ
ਮਹਿਤੇ ਰਹਿੰਦੇ ਹੁੰਦੇ ਸੀ ਪਹਿਲਾਂ ਤੋਂ ਹੀ।
ਨਹੀਂ,
ਮਹਿਤੇ ਤੋਂ ਪਹਿਲਾਂ ਪਹਿਲਾਂ ਕਿੱਥੇ ਰਹਿੰਦੇ ਹੁੰਦੇ ਸੀ?
ਹਾਂ, ਮੈਥੇ ਤੋਂ ਪਹਿਲਾਂ ਪਹਿਲਾਂ ਤਾਂ ਬਹੁਤ ਪੁਰਾਣਾ ਗੱਲ ਉਹ।
ਹਾਂਜੀ, ਉਵੇਂ ਜਿਹੜਾ ਮਤਲਬ ਹੁਣ ਤੁਹਾਡਾ ਜਿਵੇਂ ਤੁਸੀਂ ਪੜ੍ਹੇ, ਫਿਰ ਤੁਸੀਂ ਉਦੋਂ ਜਦੋਂ ਪੜ੍ਹਦੇ ਹੁੰਦੇ ਸੀ ਜਾਂ ਉਦੋਂ ਤਾਂ ਮਹਿਤੇ ਹੀ ਸੀ।
ਹਾਂ,
ਮਹਿਤੋਂ ਬਠਿੰਡਾ ਤੇ ਬਠਿੰਡੋਂ ਰਾਮਪੁਰੇ।
ਰਾਮਪੁਰੇ ਪੜ੍ਹਦੇ ਹੁੰਦੇ ਸੀ।
ਬਠਿੰਡੇ ਤੋਂ ਫਿਰ ਮੈਂ ਰਹਿੰਦਾ ਢੱਡੀ ਸੀ ਨਾਨ ਮੇਰੇ ਨਾਨਕੇ।
ਅੱਛਾ, ਨਾਨਕੇ ਰਹਿੰਦੇ ਹੁੰਦੇ ਸੀ।
ਮੇਰੇ ਮਾਮੇ ਤਾਂ ਮਰ ਗਏ ਸੀ।
ਅੱਛਾ।
ਮਾਮਿਆਂ ਦੇ ਇੱਕ ਕੁੜੀ ਸੀ।
ਹਾਂਜੀ।
ਇੱਕ ਮਾਮੀ ਧਨੌਲੇ ਵਿਆਹ ਸੀ ਜਿਹੜਾ, ਉਹ ਮਾਮੀ ਤਾਂ ਆਈ ਨਹੀਂ ਸੀ ਮਕਲਾਵੇ।
ਅੱਛਾ ਜੀ।
ਉਹਨੇ ਤਾਂ ਉੱਥੇ ਰੋਂਡੇ ਪਾ ਕੱਟਿਆ ਗਿਆ।
ਤੁਹਾਡੇ ਬੇਲੀ ਮਿੱਤਰ ਫਿਰ ਸਾਰੇ ਆਪਣੇ ਮਹਿਤੇ ਹੀ ਸੀਗੇ ਪੁਰਾਣੇ?
ਢੱਡੀ।
ਅੱਛਾ, ਢੱਡੇ ਸੀ ਤੁਹਾਡੇ।
ਢੱਡੀ ਬਹੁਤ ਪੜਿਆ ਮੈਂ।
ਅੱਛਾ, ਪੁਰਾਣਾ ਬੇਲੀ ਚਾਰਾ ਫਿਰ ਜਵਾਨੀ ਦਾ ਉੱਥੇ ਹੀ ਰਹਿ ਗਿਆ।
ਆ ਉੱਥੇ ਰਹਿ ਗਿਆ ਜਵਾਨੀ। ਮੈਂ ਇੱਥੇ ਜਦੋਂ ਨਰਾਇਣ ਮੁਨੀ ਆ ਗਿਆ, ਮੋਨ ਧਾਰਿਆ ਸੀ ਉਹਦਾ।
ਹਾਂਜੀ। ਅੱਛਾ ਜੀ।
ਉਹ ਇੱਥੇ ਡੇਰੇ 'ਚ ਵਗ ਗਿਆ।
ਅੱਛਾ ਜੀ।
ਡੇਰੇ 'ਚ ਵਗ ਗਿਆ, ਮੈਂ ਵੀ ਡੇਰੇ ਜਾਂਦਾ ਹੁੰਦਾ।
ਅੱਛਾ ਜੀ।
ਗੰਗਾ ਤੇ ਜੀ ਫਿਰ ਉਹਨਾਂ ਨੇ ਮੌਨ ਖੋਲਣਾ ਸੀਗਾ।
ਹੂੰ।
ਫਿਰ ਸਾਧ ਨੂੰ ਲਿਖ ਕੇ ਦੱਸਿਆ ਮੈਂ। ਉਹਨੇ ਫਿਰ ਉੱਥੇ ਮੌਨ ਖੋਲਿਆ, ਫਿਰ ਇੱਥੇ ਰਹਿਣ ਲੱਗ ਗਿਆ।
ਅੱਛਾ ਜੀ।
ਫਿਰ ਆ ਜਾਂਦਾ ਮਹੀਨਾ ਵਗ ਜਾਂਦਾ, ਆ ਜਾ ਰਹਿ ਜਾਂਦਾ ਮਹੀਨਾ। ਇੱਕ ਸਾਲ ਆਦਾ ਮੈਂ ਮਹੀਨਾ ਦੋ ਮਹੀਨੇ ਰਹੂੰਗਾ।
ਹੂੰ।
ਮੈਂ ਚੰਗਾ। ਦੋ ਮਹੀਨੇ ਫਿਰ ਉਹ ਰਿਹਾ, ਵੀਹ ਕੁ ਦਿਨ ਰਿਹਾ। ਕਹਿੰਦਾ ਮੈਨੂੰ ਖੇਤ ਛਪੜੀ ਸੀ ਮੇਰੀ ਪੱਟੀ ਹੋਈ, ਪਾਣੀ ਉੱਥੇ ਵਾਪਰ ਰਹਿੰਦਾ ਸੀਗਾ।
ਅੱਛਾ ਜੀ।
ਕਹਿੰਦਾ ਇੱਕ ਟਾਈਮ ਰੋਟੀ ਖਾਊਂਗਾ ਮੈਂ, ਤੇ ਰੋਟੀ ਮੈਨੂੰ ਆਟਾ ਗੁਤਲੇ ਚ ਪਾ ਕੇ ਦੇ ਦੇ, ਮੈਂ ਆਪੇ ਪਕਾ ਲਿਆ ਕਰੂੰਗਾ।
ਹੂੰ। ਅੱਛਾ।
ਚੱਲ ਮੈਂ ਚੰਗਾ। ਕਿਤੇ ਕਿ ਮੈਂ ਹਾਲ ਚ ਮੇਰਾ ਬੇਲੀ ਜੋਲੀ, ਉਹ ਕਹਿੰਦਾ ਬਾਬਾ ਐ ਤਾਂ ਨਹੀਂ ਸੂਤ ਆਉਂਦੀ ਗੱਲ ਆ, ਤੇ ਕਹਿੰਦੇ ਛੋਟਾ ਜਿਹਾ ਇੱਕ ਕੋਠਾ ਪਾ ਦਿਆਂਗੇ, ਫਿਰ ਗੱਲ ਬਣੂਗੀ।
ਹੂੰ। ਹੂੰ ਹੂੰ।
ਉਹ ਕਹਿੰਦਾ ਚੰਗਾ ਭਾਈ। ਕੋਠਾ ਪਾਉਂਦੇ ਪਾਉਂਦੇ ਜੀ ਸਾਨੂੰ ਵੀਹ ਦਿਨ ਟੱਪ ਗਏ।
ਅੱਛਾ।
ਅੱਜ ਪਾਉਂਦੇ ਤੜਕੇ ਪਾਉਂਦੇ, ਅੱਜ ਪਾਉਂਦੇ ਤੜਕੇ ਪਾਉਂਦੇ। ਇਹ ਕਰਦਿਆਂ ਕਰਦਿਆਂ ਕਹਿੰਦਾ ਵੀ ਤੋ ਦਾ ਕੋਠਾ ਨਹੀਂ ਪੈਂਦਾ ਗਾ।
ਹੂੰ।
ਤੇ ਐ ਗੱਲਾਂ ਕਰਦੇ ਰਹੇ। ਉਹ ਅਰਜ ਉਹ ਘੁਮਿਆਰ ਵੀ ਇੱਥੇ ਬੈਠਾ ਸੀ। ਕਹਿੰਦਾ ਪਾ ਦਿਆਂਗੇ ਬਾਬਾ ਕੋਈ ਨਹੀਂ, ਤੂੰ ਇੱਕ ਦੋ ਦਿਨ ਠਹਿਰ ਆ।
ਹੂੰ।
ਕਹਿੰਦਾ ਪਾ ਕੇ ਮੀਂਹ ਤੋਂ ਡਰਦੇ, ਮੀਂਹ ਤਾਂ ਆਉਂਦਾ ਹੀ ਨਹੀਂਗਾ।
ਹੂੰ।
ਚੱਲ ਪਰ ਚੱਲ ਜੜੇ ਕੇ ਜਿੰਦੇ।
ਅੱਛਾ। ਹੂੰ।
ਤੇ ਫਿਰ ਉਸਨੇ ਉਹਦਾ ਕਿ ਬਾਬਾ ਤਾਂ ਤਾਂ ਮਾਰਤੇ, ਫਿਰ ਜੇ ਮੀਂਹ ਨਹੀਂ ਆਉਂਦਾ ਫਿਰ ਇੱਥੇ ਅਸੀਂ ਕੀ ਕਰਾਂਗੇ?
ਹੂੰ।
ਕਹਿੰਦਾ ਮੈਂ ਤਾਂ ਸਫਾਈ ਕੀ ਬੋਲਿਆ, ਉਹਦਾ ਆਪਾਂ ਸਫਾਈ ਕੀ ਕਹਤਾ ਹੈ, ਮੀਂਹ ਤਾਂ ਆਉਂਦਾ ਨਹੀਂਗਾ।
ਵੀ ਬੋਲ ਤਾਂ ਕਰਤੇ ਹੁਣ।
ਹਾਂ, ਉਹਦੇ ਚ ਤੇ ਜੱਜ ਕੀ ਵੀ ਗੱਲ ਪੱਕੇ ਬੋਲ ਹੋ ਗਏ ਪੱਕੇ, ਮੀਂਹ ਨਹੀਂ ਆਉਂਦਾ ਗਾ।
ਅੱਛਾ। ਹੂੰ।
ਤੇ ਜੇ ਇੱਥੇ ਤੜਕੇ ਸਦੇ ਹੈ, ਬੱਸਾਂ ਚੱਲਦੀਆਂ ਹੁੰਦੀਆਂ ਉਦੋਂ।
ਹੂੰ। ਅੱਛਾ।
ਅਸੀਂ ਕਹਿੰਦਾ ਵੀ ਮੈਂ ਤਾਂ ਅੱਜ ਜਾਊਂਗਾ। ਮੈਂ ਕਿਹਾ ਰਾਏ ਬਾਬਾ ਜਾਵਾਂਗਾ ਕਿ ਕੋਠਾ ਕਾਠਾ ਪਾਵਾਂਗੇ।
ਹਾਂਜੀ।
ਕਹਿੰਦਾ ਨਾ ਭਾਈ, ਮੈਂ ਤਾਂ ਜਾਊਂਗਾ।
ਹੂੰ।
ਇਹ ਕਰਦੇ ਕਰਦਿਆਂ ਤੇ ਇੱਥੇ ਗੁਸਾਈਆਂ ਨੇੜੇ ਉਹਨੇ ਚੱਕ ਕੇ ਮੋਢੇ ਧਰ ਲਿਆ, ਪਤਲਾ ਜਿਹਾ ਸੀਗਾ।
ਅੱਛਾ ਜੀ।
ਕਹਿੰਦਾ ਬਾ ਜਾਵੇਂਗਾ ਕਿੱਧਰ ਤੂੰ?
ਹੂੰ।
ਉਹਨੂੰ ਐਸੀ ਸੰਗ ਪਈ ਵੀ ਆਦਾ ਮੈਂ ਰਹਿੰਦਾ ਨਹੀਂਗਾ ਇੱਥੇ। ਫੇਰ ਖੜਾ ਹੋ ਕੇ ਵਗ ਵਗ ਗਿਆ ਜੀ, ਵਗ ਗਿਆ। ਤੇ ਇਹਦੀ ਬੇਬੇ ਕਹਿਣ ਲੱਗੀ ਕਿ ਰਾਮ ਤੁਹਾਨੂੰ, ਕਹਿੰਦੀ ਰਾਮ ਤੁਹਾਨੂੰ ਤੂੰ ਦਸ ਰੁਪਏ ਤਾਂ ਦੇ ਦੇ, ਭੱਜ ਕੇ ਜਾ।
ਹੂੰ।
ਉਹ ਜੀ ਗਿਆ ਤੇ ਉਹ ਬੱਸ ਦੇ ਲੇਵੇ ਲੱਗ ਗਿਆ।
ਅੱਛਾ ਜੀ।
ਕੰਡਕਟਰ ਨੇ ਦੇਖਿਆ ਉਹ ਸਵਾਰੀ ਭੱਜੀ ਆਉਂਦੀ ਆ ਸਵਾਰੀ ਲੈਣ ਦੀ ਖਾਤਰ, ਤੇ ਕੰਡਕਟਰ ਨੇ ਰੋਕ ਲਈ ਜੀ ਬੱਸ।
ਹਾਂਜੀ। ਅੱਛਾ।
ਬੱਸ ਰੋਕ ਲਈ ਤੇ ਜੀ ਰਾਮ ਧੰਨ ਨੇ ਦਸ ਰੁਪਏ ਫੜਾਏ ਫੜਾਏ ਰੁਪਏ ਤੇ ਜਦੋਂ ਬੱਸ ਚੱਲਣ ਲੱਗੀ, ਕਹਿੰਦਾ ਲੈ ਉਹ ਚੱਕ ਰਾਮ ਧਨਾ ਮਾਰਗਾ ਪੁੱਠੇ ਸਿਰ ਤੇ।
ਅੱਛਾ।
ਰਾਮ ਧਨ ਹੁਣ ਮਾਲੋ ਮਾਲ ਹੈ, ਉਹਦੇ ਵਚਨ ਹੋਏ ਆ।
ਅੱਛਾ।
ਇਹ ਜਿਹਾ ਸਾਲ ਸੀਗਾ, ਸਾਲ ਪਰ ਮੀਂਹ ਨਹੀਂ ਪਿਆ,
ਹੂੰ। ਹਾਂ, ਦੱਸਦੇ ਆ, ਕਹਿੰਦੇ ਵੀ ਪਹਿਲਾਂ ਵੀ ਕਈ ਸੁਣਿਆ ਵੀ ਉਹਨਾਂ ਨੇ ਜਿਹੜੇ ਬੋਲ ਕਰਤੇ ਨਾ, ਪਾਰ ਹੁੰਦੇ ਸੀ ਉਹਨਾਂ ਦੇ।
ਹਾਂ, ਬਸ ਪਾਰ ਸੀ ਉਹਦਾ।
ਹੁੰਦਾ ਹੀ ਹੈ ਜੀ ਸਾਧੂ ਦੀ ਕੋਈ ਸਾਧੂ ਉਹਨਾਂ ਦਾ ਮਤਲਬ ਮਾਨਸਿਕ ਤੌਰ ਦੇ ਉੱਤੇ ਵੀ ਸਾਧੂ ਹੀ ਸੀਗੇ, ਦਿਮਾਗੀ ਤੌਰ ਦੇ ਉੱਤੇ ਪਹਿਲਾਂ ਤੋਂ ਹੀ ਸਾਧੂ ਸੀਗੇ ਉਹ।
ਹੂੰ।
ਮਤਲਬ ਉਵੇਂ ਹੀ ਉਹਨਾਂ ਨੇ ਕਦੇ ਐ ਨਹੀਂ ਬੈਠਣਾ, ਪਰਿਵਾਰ 'ਚ ਨਹੀਂ ਬੈਠੇ ਕਦੇ। ਜਦੋਂ ਬੈਠਣਾ ਜਾ ਕੇ ਬੇਰੀ ਥੱਲੇ ਬਹਿ ਗਏ, ਬਸ ਉੱਥੇ ਹੀ ਬੈਠੇ ਰਹਿਣਾ। ਖੇਤ ਝੁੱਗੀ ਪਾ ਲਈ, ਉੱਥੇ ਬੈਠੇ ਰਹਿਣਾ, ਬਸ ਪਰਿਵਾਰ 'ਚ ਨਹੀਂ ਬਹਿੰਦੇ ਸੀਗੇ, ਪਰਿਵਾਰ 'ਚ ਨਹੀਂ।
ਅਤੇ ਪਹਿਲਾਂ ਸਾਡੇ ਪਟਵਾਰੀ ਰਿਹਾ ਸੀ, ਹੁਣ ਉਹ ਨੂਪਗੜ੍ਹ ਰਹਿੰਦਾ, ਨੂਪਗੜ੍ਹ ਦੇ ਕੋਲੇ ਉਹ ਉੱਨੀ ਏ ਪੀ ਡੀ, ਉਹਦੇ ਨਾਲ ਪੜ੍ਹਦਾ ਰਿਹਾ ਸੀ ਉਹ
ਹੂੰ।
ਪਟਵਾਰੀ ਨਾਲ।
ਅੱਛਾ।
ਫਿਰ ਪਟਵਾਰੀ ਰਿਹਾ ਇੱਥੇ ਵੀਹ ਸਾਲ ਰਿਹਾ,
ਅੱਛਾ ਜੀ।
ਉਦੋਂ ਵੀ ਆਉਂਦਾ ਸੀ ਉਹ ਵੀ ਲੱਗਦਾ। ਉੱਥੇ ਜਾ ਕੇ ਸਮਾਧੀ ਲਈ ਉਹਨੇ।
ਹਾਂ, ਉਦੋਂ ਤੋਂ ਭਿੱਖੀ ਜਾ ਵੜੇ ਸੀਗੇ।
ਹਾਂ, ਇੱਥੇ ਨਹਿਰ ਦੇ ਉੱਤੇ ਡੇਰਾ ਉਹ।
ਭਿੱਖੀ। ਹੂੰ। ਨਹਿਰ ਦੇ ਉੱਤੇ, ਹਾਂ ਜਮਾਂ ਉਸ ਭਿੱਖੀ ਡੇਰੇ 'ਚ ਜਾ ਕੇ ਫਿਰ ਉੱਥੇ ਆਪਣੇ ਵੀ ਜਦੋਂ ਘਰੇ ਆ ਗਏ ਸੀ ਤੇ ਬਿਮਾਰ ਹੋ ਗਏ ਸੀਗੇ, ਕਹਿੰਦੇ ਮੈਨੂੰ ਉੱਥੇ ਹੀ ਲੈ ਜਾਓ।
ਹਾਂ
ਫਿਰ ਫਿਰ ਡੈਡੀ ਛੱਡ ਕੇ ਆਏ ਸੀ ਅਖੀਰ ਨੂੰ।
ਹਾਂ,
ਇਹਨੂੰ ਕਹਿੰਦਾ ਮੈਨੂੰ ਉੱਥੇ ਹੀ ਛੱਡਿਆ ਯਾਰ, ਕਹਿੰਦੇ। ਤੇ ਨਹੀਂ ਇੱਥੇ ਵੀ ਆਪਣੇ ਘਰੇ ਆ ਜਾਂਦੇ ਹੁੰਦੇ ਸੀ ਨਾ ਕਦੇ, ਮਤਲਬ ਮੰਮੀ ਹੋਰੀਆਂ ਨੂੰ ਜਾਂ ਕਿਸੇ ਨੂੰ ਮੱਥੇ ਹੀ ਨਹੀਂ ਲਾਇਆ ਸੀਗਾ ਬੁੜੀ ਨੂੰ। ਬਸ ਅੰਦਰ ਉੱਥੇ ਪਾਪਾ ਹੋਰਾਂ ਕੋਲ ਬਹਿ ਜਾਂਦੇ, ਆ ਕੇ ਗੱਲਾਂ ਕਰੀ ਜਾਂਦੇ, ਬਸ ਇਹਨਾਂ ਕੋਲੇ ਆ ਕੇ ਗੱਲਾਂ ਕਰਕੇ ਇਹਨਾਂ ਕੋਲ। ਬਸ ਬੁੜੀਆਂ ਤਾਂ ਆਉਂਦੀਆਂ ਤਾਂ ਬਸ ਦੂਰੋਂ ਰਾਮ ਭਾਈ ਰਾਮ ਭਾਈ, ਮੱਥਾ ਦੂਰੋਂ ਹੀ ਟੇਕ ਕੇ ਬਸ ਬਸ ਕੋਈ ਕੰਮ ਹੀ ਨਹੀਂ ਸੀਗਾ।
ਉੱਥੇ ਇੱਕ ਸੱਟੇਬਾਜ਼ ਸੀ ਬਹੁਤ ਤਕੜਾ,
ਕਿੱਥੇ ਜੀ?
ਆਪਣਾ ਭੀਖੀ।
ਅੱਛਾ।
ਸੱਟੇਬਾਜ਼ ਸੀ ਤੇ ਇਹ ਇਹ ਸੱਟਾ ਦਿੰਦਾ ਸੀਗਾ।
ਅੱਛਾ।
ਇਹਦੇ ਗੁਰੂ ਨੇ ਆਖਿਆ ਉਸਨੂੰ, ਕਹਿੰਦਾ ਨਾਰਾਇਣ ਮੁਨੀ, ਆ ਪੁੱਠਾ ਜਿਹਾ ਨਾ ਕੰਮ ਕਰਿਆ ਕਰ।
ਹੂੰ। ਅੱਛਾ।
ਇਹ ਨਾ ਕਰਿਆ ਕਰ।
ਹੂੰ।
ਇਹ ਫੇਰ ਫੇਰ ਉੱਥੋਂ ਗਿਆ ਸੀ ਉਹ।
ਅੱਛਾ।
ਜਦੋਂ ਸੱਟਾ ਬੰਦ ਕਰਤਾ।
ਹਾਂਜੀ।
ਫਿਰ ਉਹਨੇ ਸੱਟਾ ਐਸਾ ਬੰਦ ਕਰਿਆ, ਉਹ ਉਹ ਬਾਣੀ ਨੂੰ ਆਖਣ ਲੱਗਾ ਕਿ ਮੈਂ ਤਾਂ ਰਾਜਸਥਾਨ ਜਾਣਾ ਹੈ।
ਹੂੰ।
ਸੱਟੇ ਵਾਲੇ ਨੂੰ ਕਹਿੰਦਾ ਰੁਪਈਏ ਦੇ ਜਾ ਥੋੜੇ ਜਿਹੇ। ਉਹ ਕਹਿੰਦਾ ਬਾਬਾ ਰੁਪਈਏ ਐ ਨਹੀਂ ਮਿਲਦੇ, ਮੰਗੇ ਰੁਪਈਏ ਕਿੱਥੇ ਤੇਰੇ ਪਏ ਨੇ। ਤੇ ਬਹਿ ਗਿਆ ਉੱਥੇ।
ਹੂੰ।
ਬਾਣੀਆਂ ਨੰਗ ਕਰਤਾ ਉਸਨੇ।
ਅੱਛਾ।
ਹਾਂ, ਮੁੜ ਕੇ ਉਹਦਾ ਸੱਟਾ ਜਿਹੜਾ ਜਿਹੜਾ ਲੱਗ ਜਾਂਦਾ ਨਾ, ਉਹ ਪਾਰ ਹੀ ਜਾਂਦਾ, ਲੱਗ ਜਾਂਦਾ, ਪਾਰ ਹੀ ਜਾਂਦਾ।
ਹੂੰ।
ਬਾਬੇ ਫੇਲ ਹੋ ਗਿਆ ਬਾਣੀ।
ਹੂੰ।
ਫੇਲ ਹੋ ਗਿਆ ਬਾਣੀਆ। ਫੇਰ ਬਾਣੀਏ ਨੇ ਉਹਦੇ ਗੁਰੂ ਨੂੰ ਆਖਿਆ, ਮਹਾਰਾਜ ਮੈਂ ਮਾਰਿਆ ਗਿਆ। ਉਹ ਫਿਰ ਬਸ ਉਹ ਭੱਗ ਗਿਆ ਉੱਥੇ। ਕਹਿੰਦਾ ਬਾਬਾ ਦਾ ਕੰਮ ਵੀ ਛੱਡਿਆ ਸੱਟਾ ਵੀ ਨਹੀਂ।
ਮੂਡ ਮਤੀਏ ਵਾਲੇ ਸੀਗੇ, ਮੂਡ ਮੂਡ ਜਿਵੇਂ ਮਨ ਆਇਆ ਨਾ, ਬਸ ਆਪਦੇ ਮਨ ਦੀ ਜ਼ਿਆਦਾ ਹੀ ਕਰਨੀ ਹੁੰਦੀ ਸੀਗੀ।
ਹਾਂ।